ਦੇਖੋ ਜੀ ਚਲਾਨ ਦਾ ਤੇ ਹੀ ਸਿੰਪਲ ਮੈਸੇਜ ਹੈ ਸ਼ਹਿਰ ਜੇਰੀ ਹੈ ਸਪੈਸ਼ਲੀ ਮੈਂ ਗੁਰਦਾਸਪੁਰ ਕਹਾਂਗਾ ਕਿ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਦਿਲ ਹੈ ਜਿੰਦ ਜਾਨ ਹੈ ਹੁਣ ਲੋਕਾਂ ਦੀ ਸਾਨੂੰ ਹਰ ਦਿਨ ਕੰਪਲੇਨ ਆਦੀ ਹੈ ਕਿ ਜਿਹੜਾ ਅਸੀਂ ਆਪਣਾ ਤੁਸੀਂ ਮੱਛੀ ਆਪਣੇ ਬਾਜ਼ਾਰ ਤੋਂ ਲੈ ਕੇ ਕਾਨੋਮਨ ਚੌਂਕ ਤੱਕ ਹਮੇਸ਼ਾ ਜਾਂ ਪਰਿੰਦਾ ਲੋਕਾਂ ਨੂੰ ਅੱਧਾ ਦਾ ਪੂਨਾ ਪੂਨਾ ਘੰਟਾ ਲੱਗ ਜਾਂਦਾ ਹੈ ਇਹਦੇ ਵਿੱਚ ਮੈਂ ਹੀ ਕਹਾਂਗਾ ਕਿ ਇੱਥੇ ਦੇਖੋ ਜੀ ਤੁਹਾਡਾ ਕੋਈ ਵੀਰ ਪਰ ਕੋਈ ਬਿਮਾਰ ਹੋਇਆ ਉਹਨੂੰ ਕਿਤੇ ਰੈਫਰ ਕਰਨਾ ਪੈ ਸਕਦਾ ਹੈ ਅਨਾ ਤੁਹਾਡਾ ਹੀ ਕੋਈ ਉਹ ਜਿਹਾ ਬੱਚਾ ਹੈ ਜਿਹਨੇ ਐਡਮਿਸ਼ਨ ਕਰਾਣੀ ਹੈ ਕੋਈ ਉਹ ਜਿਹਾ ਪਤਾ 에어ਪੋਰਟ ਜਾਣਾ ਹੈ ਜੇ ਉਹ ਟਾਈਮ ਨਾ ਪਹੁੰਚ ਹੀ ਨਹੀਂ ਪਾਇਆ ਤੇ ਫਿਰ ਦੇਖੋ ਜੀ ਇੱਥੇ ਕੀ ਫਾਇਦਾ ਤੁਹਾਡੇ ਰੇੜੀਆਂ ਜਾਂ ਦੁਕਾਨਾਂ ਬਾਹਰ ਲਾਣ ਦਾ ਅੱਜ ਅਸੀਂ ਚਲਾਨ ਕੀਤੇ ਜਿਨ੍ਹਾਂ ਨੇ ਸੜਕ ਤੇ ਲੈ ਕੇ ਮੈਂ ਗੈਰ ਜ਼ਿੰਮੇਵਾਰ ਸਿਟੀਜ਼ਨ ਜਿਨ੍ਹਾਂ ਨੇ ਬਿਲਕੁਲ ਸੜਕ ਦੇ ਵਿੱਚ ਲੈ ਕੇ ਗੱਡੀਆਂ ਮੋਟਰਸਾਈਕਲ ਆ ਉਹਨਾਂ ਦੇ ਚਲਾਨ ਕੀਤੇ ਆ ਤੁਹਾਡੇ ਮਾਧਿਅਮ ਨਾਲ ਹੀ ਬਾਕੀ ਸ਼ਹਿਰਾਂ 'ਚ ਵੀ ਅਸੀਂ ਇਦਾਂ ਦੀ ਕਾਰਵਾਈ ਕਰਾਂਗੇ ਇਹ ਹੀ ਅਪੀਲ ਹੈ ਤੇ ਜਿਹੜੀ ਸ਼ਹਿਰ ਦੀ ਜਿਹੜੀ ਸਾਡੀਆਂ ਮੇਨ ਸੜਕਾਂ ਜਿੱਥੇ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਤੇ ਲੱਖਾਂ ਦੀ ਗਿ ਤੁਸੀਂ ਉਹ ਜਿਹੜੀਆਂ ਗੈਰ ਜ਼ਿੰਮੇਵਾਰ ਹੋ ਕੇ ਸੜਕਾਂ 'ਤੇ ਗੱਡੀਆਂ ਨਾ ਖੜੀਆਂ ਕਰੋ ਇੱਕ ਜਿਹੜੀ ਅਸੀਂ ਪਾਰਕਿੰਗ ਬਣਾਈਆਂ ਕਾਈਂਡਲੀ ਉੱਥੇ ਖੜੀਆਂ ਕਰੋ ਤਾਂ ਜੋ ਲੋਕਾਂ ਦੀ ਆਵਾਜਾਈ ਵਿੱਚ ਰੋਕਣਾ ਨਾ ਲੱਗ ਸਕੇ ਹੁਣ ਉਸ ਤੋਂ ਬਾਅਦ ਦੂਜੀ ਗੱਲ ਹੈ ਦੁਕਾਨਦਾਰਾਂ ਨੂੰ ਅਸੀਂ ਕਿਹਾ ਕਿ ਤੁਸੀਂ ਦੁਕਾਨਾਂ ਦਾ ਜਿਹੜਾ ਆਪਣਾ ਸਮਾਨ ਹੈ ਅੰਦਰ ਰੱਖੋ ਜਿਹੜਾ ਕੋਈ ਬਾਹਰ ਪਾਇਆ ਜਾਂਦਾ ਜਿੱਦ ਅਸੀਂ ਪਹਿਲਾਂ ਇਨਕ੍ਰੋਚਮੈਂਟ ਰਾਈਟ ਸ਼ੁਰੂ ਕੀਤੀ ਅਸੀਂ ਫੇਰ ਕਰਨ ਜਾ ਰਹੇ ਹੁਣ ਜਿੱਥੇ ਅਸੀਂ ਸੜਕ 'ਤੇ ਉਤਰਿਆ ਲੋਕਾਂ ਲਈ ਉਤਰੇ ਹੁਣ ਜਿੱਦ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਪੀਲੀ ਲਾਈਨ ਹੈ ਇਹਨੂੰ ਅਸੀਂ ਦੁਬਾਰਾ ਤੋਂ ਉੱਥੇ ਵਾਈਟ ਲਾਈਨ ਲਵਾ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਇਹ ਨਾ ਹੋਏ ਕਿ ਕਿਹਦੇ ਪਿੱਛੇ ਖੜੀ ਕਰਨੀ ਹੈ ਉਹ ਅਸੀਂ ਆਪਣੇ ਵੱਲੋਂ ਪੂਰੀ ਕਰ ਦਵਾਂਗੇ ਫਿਰ ਅਪੀਲ ਮੇਰੀ ਆਹੀ ਹੈ ਕਿ ਤੁਸੀਂ ਆਪਣੇ ਜ਼ਿੰਮੇਵਾਰ ਸਿਟੀਜ਼ਨ ਬਣ ਕੇ ਇਹ ਜਿਹੜੀਆਂ ਆਪਣੀਆਂ ਦੁਕਾਨਾਂ ਦਾ ਸਮਾਨ ਅੰਦਰ ਰੱਖੋ ਰੇਡੀਆਂ ਨੂੰ ਕਿੱਥੇ ਤੁਸੀਂ ਪਿੱਛੇ ਲਾਓ ਤਾਂ ਜੋ ਲੋਕਾਂ ਦੀ ਆਵਾਜ਼ ਜਿਹੜੀ ਸੁਖਾਲੀ ਹੋ ਸਕੇ ਨਹੀਂ ਲਾਈ ਨਾ ਸਿਰ ਲਾਈ ਚੌਂਕ ਲਾਈਏ ਕਿ ਆਖਿਰ ਆਉਣ ਵਾਲੇ ਸਮੇਂ ਪੂਰੇ 10 ਸਾਲ ਨਹੀਂ ਦੇਖੋ ਜੀ ਇਹ ਅਸੀਂ ਪੂਰੇ ਸ਼ਰਚੀ ਕਰਾਂਗੇ ਸਪਸਟ ਹੈ ਮੈਂ ਜਿਹੜੇ ਪਹਿਲਾਂ ਆਪਣੇ ਬਾਜ਼ਾਰ ਦੀਆਂ ਸੜਕਾਂ ਉੱਥੇ ਕਰਾਂਗੇ ਫਿਰ ਹੌਲੀ-ਹੌਲੀ ਬਣ ਕੇ ਗਲੀਆਂ ਤੱਕ ਵੀ ਲੈ ਕੇ ਜਾਵਾਂਗੇ ਕਿ ਜਿਨ੍ਹਾਂ ਨੇ ਥੜੇ ਬਣਾਏ ਆ ਲੋਕਾਂ ਲੰਘਣ ਹੀ ਦੇ ਰਹੇ ਉਰਤੀ ਵੀ ਅਸੀਂ ਕਾਰਵਾਈ ਕਰਾਂਗੇ ਇਹ ਅਸੀਂ ਇਹੀ ਸ਼ਹਿਰ ਤੇ ਬਾਕੀ ਜਿੰਨੇ ਵੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਹੈ ਸਾਰਿਆਂ ਵਿੱਚੇ ਕਾਰਵਾਈ ਕਰਾਂਗੇ ਧੰਨ